ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਗੁਰਦੁਆਰਾ ਧੰਨ ਧੰਨ shaheed baba tega singh ji. ਆਓ ਤੁਹਾਨੂੰ ਦਰਸ਼ਨ ਕਰਾਉਣ ਲਈ ਲੈ ਕੇ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ। ਆਓ ਜੀ। ਲੋ ਜੀ, ਆਪਾਂ ਪਾਰਕਿੰਗ ਦੇ ਅੰਦਰ ਐਂਟਰ ਹੋਣ ਲੱਗੇ ਹਾਂ। ਇੱਥੇ ਤੁਹਾਨੂੰ ਸਲਿੱਪ ਮਿਲੂਗੀ, ਜੋ ਕਿ ਪਾਰਕਿੰਗ ਬਿਲਕੁਲ ਫ੍ਰੀ ਆ ਬਾਬਾ ਜੀ ਦੇ ਦਰ ਤੇ। ਪਾਰਕਿੰਗ ਬਿਲਕੁਲ ਫ੍ਰੀ ਹੈ ਜੀ ਇਹਨਾਂ ਦੀ। ਮੇਰੇ ਨਹੀਂ ਲੈਣੀ, ਬਸ ਕੱਲੀ ਇਹ ਲੈਣੀ। ਜ਼ੂਮ ਕਰਕੇ ਬਣਾ ਲੈਣਾ।
ਉਧਰ ਬਾਗੀ ਆਪਣਾ।
ਵਾਹਿਗੁਰੂ ਵਾਹਿਗੁਰੂ
ਸਾਰਾ ਸ਼ੂਟ ਕਰ ਲਿਆ। ਚੱਲ ਬਸ। ਹਾਂਜੀ, ਆਓ ਹੁਣ ਅਸੀਂ ਤੁਹਾਨੂੰ ਇੱਥੇ ਪਵਿੱਤਰ ਬੀੜ ਦੇ ਦਰਸ਼ਨ ਕਰਵਾਉਂਦੇ ਹਾਂ, ਜਿੱਥੇ ਹਰ 15 ਮਿੰਟਾਂ ਬਾਅਦ ਅਰਦਾਸ ਕੀਤੀ ਜਾਂਦੀ ਹੈ। ਆਓ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਖੜੀ ਮੈਂ ਇੱਧਰਲੀ ਸਾਈਡ ਖੜਨਾ।
ਵਾਹਿਗੁਰੂ ਵਾਹਿਗੁਰੂ।
ਹਾਂਜੀ ਸੰਗਤੋ, ਇਹ ਪੁਰਾਤਨ ਬੇਰੀ ਧੰਨ ਧੰਨ shaheed baba tega singh ji ਜਦ ਮੁਗਲਾਂ ਨਾਲ ਜੰਗ ਲੜਦੇ ਹੋਏ ਜ਼ਖਮੀ ਹਾਲਤ ਵਿੱਚ ਇਸ ਪਵਿੱਤਰ ਸਥਾਨ ਤੇ ਆ ਕੇ ਸੱਚਖੰਡ ਗਏ ਸਨ। ਇਹ ਉਸ ਸਮੇਂ ਤੋਂ ਸੁਸ਼ੋਭਿਤ ਬੇਰੀ ਹੈ। ਲਓ ਜੀ, ਤੁਸੀਂ ਬੇਰੀ ਦੇ ਦਰਸ਼ਨ ਕਰੋ ਤੇ ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਇੱਥੇ ਹਰ 15 ਮਿੰਟਾਂ ਬਾਅਦ ਅਰਦਾਸ ਹੁੰਦੀ ਹੈ। ਜੋ ਵੀ ਆਪਣਾ ਇਹ ਸੰਗਤ ਆਉਂਦੀ ਹੈ, ਉਹ ਸਰੋਵਰ ਸਾਹਿਬ ਤੋਂ ਜਲ ਲੈ ਕੇ ਇੱਥੇ 15 ਮਿੰਟਾਂ ਬਾਅਦ ਅਰਦਾਸ ਹੋਣ ਤੋਂ ਬਾਅਦ ਜਲ ਆਪਣੇ ਘਰ ਲੈ ਕੇ ਜਾਂਦੀ ਹੈ। ਜਲ ਪੀਤਾ ਜਾਂਦਾ ਹੈ ਤੇ ਘਰ ਵਿੱਚ ਛਿੜਕਿਆ ਜਾਂਦਾ ਹੈ।
ਵਾਹਿਗੁਰੂ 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 ਵਾਹਿਗੁਰੂ।
ਹਾਂਜੀ ਸੰਗਤੋ, ਹੁਣ ਤੁਸੀਂ ਦੇਖ ਰਹੇ ਹੋ ਇੱਥੇ ਬਹੁਤ ਸੋਹਣੇ ਪਾਰਕ ਬਣੇ ਹੋਏ ਨੇ ਬੱਚਿਆਂ ਦੇ ਖੇਲਣ ਵਾਸਤੇ। ਦੇਖੋ, ਤੁਹਾਨੂੰ ਪਾਰਕ ਦਿਖਾਉਂਦੇ ਹਾਂ, ਬਹੁਤ ਹੀ ਸੋਹਣੇ ਤੇ ਬਹੁਤ ਪਿਆਰੇ ਪਾਰਕ ਬਣੇ ਹੋਏ ਨੇ।
ਵਾਹਿਗੁਰੂ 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 ਵਾਹਿਗੁਰੂ।
ਸੰਗਤੋ, ਇਹ ਆ ਗਿਆ ਆਪਣਾ, ਆਪਣਾ ਨਹੀਂ, ਸੌਰੀ, ਉਹ ਸੰਗਤੋ ਹੈ ਵਿਸ਼ਰਾਮ ਘਰ।
ਵਾਹਿਗੁਰੂ।
ਦੇਖੋ, ਬਹੁਤ ਸੋਹਣੇ ਸੋਹਣੇ ਲੱਗੀ ਹੋਈ ਹੈ, ਬਹੁਤ ਸੋਹਣਾ ਵਿਸ਼ਰਾਮ ਘਰ ਬਣਾਇਆ ਹੋਇਆ।
ਵਾਹਿਗੁਰੂ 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 ਵਾਹਿਗੁਰੂ।
ਉੱਥੋਂ ਅੱਗੇ ਤੱਕ ਆਏ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ।
Waheguru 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 Waheguru.
ਹਾਂਜੀ, ਹੁਣ ਅਸੀਂ ਤੁਹਾਨੂੰ ਇੱਥੋਂ ਸਰੋਵਰ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ। ਆਓ ਜੀ।
Waheguru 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 Waheguru.
ਚਾਰੇ ਪਾਸੇ ਖੜੇ ਵੈਰੀ, ਛੋਟੇ ਛੋਟੇ ਬੱਚਿਆਂ ਨੇ ਪਰ ਹਿੰਮਤ ਨਾ ਹਾਰੀ। ਛੋਟੇ ਛੋਟੇ ਬੱਚਿਆਂ ਨੇ ਪਰ ਹਿੰਮਤ ਨਾ ਹਾਰੀ। ਬੋਲੇ ਸੋ ਨਿਹਾਲ ਬੋਲ ਕੇ ਨੀਹਾਂ ਵਿੱਚ ਖੜ ਜਾਣਗੇ। ਗੋਬਿੰਦ ਦੇ ਲਾਲ ਸੂਬਿਆ ਸਮਝੀ ਨਾ ਡਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ। ਦਾਦਾ ਗੁਰੂ ਤੇਗ ਬਹਾਦਰ ਕਹਿੰਦੇ ਜਿਹਨੂੰ ਹਿੰਦ ਦੀ ਚਾਦਰ, ਦਿੱਲੀ ਜਾ ਸੀਸ ਵਾਰਿਆ ਪੰਡਤਾਂ ਦਾ ਦੇਖ ਨਿਰਾਦਰ। ਸਤਿਗੁਰ ਜੋ ਪਾਏ ਪੂਰਨੇ ਓਈਓ ਅੱਜ ਪੜ ਜਾਣਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਆ ਜੀ Gurudwara shaheed baba tega singh ji ਦਾ, ਜਿਨ੍ਹਾਂ ਦੇ ਅਸੀਂ ਅੱਜ ਤੁਹਾਨੂੰ ਦਰਸ਼ਨ ਕਰਵਾਏ। ਔਰ ਦੂਸਰੀ ਗੱਲ, ਇੱਥੇ ਇੱਕ ਬਿਰਧ ਆਸ਼ਰਮ ਵੀ ਹੈ ਜਿਹਦੇ ਵਿੱਚ 47 ਤੋਂ 50 ਕਮਰੇ ਹਨ। ਉੱਥੇ ਬਜ਼ੁਰਗਾਂ ਦੀ ਸੇਵਾ ਕੀਤੀ ਜਾਂਦੀ ਹੈ ਅਤੇ ਹਰ ਸਾਲ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਕੈਂਪ ਲਗਾਏ ਜਾਂਦੇ ਹਨ। ਅਤੇ ਇੱਕ ਛੋਟੀ ਜਿਹੀ ਬੇਨਤੀ ਹੈ ਜੀ, ਇਹ ਮੇਰਾ ਪਹਿਲਾ ਵਲੌਗ ਆ। ਅਗਰ ਮੇਰੇ ਵਲੌਗ ਦੇ ਵਿੱਚ ਕੋਈ ਗਲਤੀ, ਕੋਈ ਭੁੱਲ ਚੁੱਕ ਹੋਈ ਹੋਵੇ ਤਾਂ ਮੈਨੂੰ ਮਾਫ ਕਰਨਾ। ਅਗਰ ਮੇਰੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਲਾਈਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।